ਹਾਲੇਲੂਇਆ। 2023 ਜਾਣ ਵਾਲਾ ਹੈ। ਇਹ ਲਾਸਟ ਹਫਤਾ ਹੈ 2023 ਦਾ ਔਰ 2023 ਨੂੰ ਅਸੀਂ ਅਲਵਿਦਾ ਕਰ ਦਿਆਂਗੇ ਔਰ 2024 ਆਏਗਾ। ਬਹੁਤ ਸਾਰੇ ਲੋਕ ਸੋਚ ਰਹੇ ਹੋਣਗੇ ਕਿ, ਬੜੇ ਖੁਸ਼ ਹੋਣਗੇ ਕਿ ਅਸੀਂ 2023 ਦੇ ਲਾਸਟ ਵਿੱਚ ਆ ਚੁੱਕੇ ਹਾਂ ਔਰ ਬਹੁਤ ਜਲਦ ਸਾਡੀ ਜ਼ਿੰਦਗੀਆਂ 'ਚ ਇੱਕ ਨਵਾਂ ਸਾਲ ਆਏਗਾ, ਨਵੀਆਂ ਤਰੀਕਾਂ ਆਉਣਗੀਆਂ, ਨਵੀਂ ਸਨ ਆਏਗੀ, ਸਾਰਾ ਕੁਝ ਨਵਾਂ ਨਵਾਂ ਹੈ। ਔਰ ਕਈ ਲੋਕ ਖੁਸ਼ ਹੋਣਗੇ ਕਿ ਅਸੀਂ ਬੜਾ ਕੁਝ ਪਾ ਲਿਆ, ਅਸੀਂ ਗੱਡੀ ਲੈ ਲਈ, ਅਸੀਂ ਘਰ ਲੈ ਲਿਆ, ਅਸੀਂ ਕੱਪੜੇ ਲੈ ਲਏ, ਰੰਗ ਅੱਗੇ ਨਾਲੋਂ ਹੋਰ ਗੋਰਾ ਗੋਰਾ ਕਰ ਲਿਆ, ਮੈਂ ਪਤਾ ਨਹੀਂ ਕੀ ਕੀ, ਮੈਂ ਉੱਥੇ ਘੁੰਮ ਲਿਆ, ਮੈਂ ਇਹ ਕਰ ਲਿਆ, ਮੈਂ ਉਹ ਕਰ ਲਿਆ। ਔਰ ਕਈ ਲੋਕ ਖੁਸ਼ ਹੋਣਗੇ, ਮੇਰੀ ਤਨਖਾਹ ਵੱਧ ਗਈ, ਮੈਨੂੰ ਗਿਫਟ ਮਿਲ ਗਿਆ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੋ ਮੇਰੇ ਮਾਈਂਡ ਦੇ ਅੰਦਰ ਹੈ। ਅਸੀਂ ਦੇਖਿਆ ਕਿ ਅਸੀਂ ਕੀ ਕੀ ਪਾਇਆ, ਅਸੀਂ ਕੀ ਕੀ ਪਾ ਲਿਆ ਹੈ, ਲੇਕਿਨ ਮੈਨੂੰ ਲੱਗਦਾ ਹੈ ਕਿ ਸਾਨੂੰ 24 ਤੋਂ ਪਹਿਲਾਂ ਪਹਿਲਾਂ ਆਰਾਮ ਦੇ ਨਾਲ ਬੈਠ ਕੇ ਸੋਚਣ ਦੀ ਜ਼ਰੂਰਤ ਹੈ ਕਿ ਅਸੀਂ ਕੀ ਕੀ ਗਵਾਇਆ ਹੈ। ਹਾਲੇਲੂਇਆ। ਸਭ ਗਿਣਨਗੇ ਕਿ ਅਸੀਂ ਕੀ ਕੀ ਪਾ ਲਿਆ ਹੈ, ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਅਸੀਂ ਗਵਾਇਆ ਕੀ ਕੀ ਹੈ। ਮੈਂ ਨੈਗੇਟਿਵ ਨਹੀਂ ਬੋਲਦਾ ਪਿਆ, ਲੇਕਿਨ ਸਾਨੂੰ ਕਿਉਂ ਇਹ ਵੀ ਯਾਦ ਹੋਣਾ ਚਾਹੀਦਾ ਕਿ ਅਸੀਂ ਗਵਾਇਆ ਕੀ ਕੀ ਆ, ਤਾਂ ਕਿ 2024 ਦੇ ਅੰਦਰ ਅਸੀਂ ਉਹ ਚੀਜ਼ਾਂ ਜੋ ਅਸੀਂ ਗਵਾ ਲਈਆਂ, ਅਸੀਂ ਉਹਨਾਂ ਨੂੰ ਪਾ ਲਈਏ। ਹਾਲੇਲੂਇਆ। ਕਈ ਵਾਰ ਅਸੀਂ ਦੂਰ ਦੀ ਚੀਜ਼ ਨੂੰ ਦੇਖਦੇ ਦੇਖਦੇ ਜੋ ਚੀਜ਼ ਸਾਡੇ ਲਾਗੇ ਖੜੀ ਆ, ਉਸ ਨੂੰ ਇਗਨੋਰ ਕਰ ਦਿੰਦੇ ਆ। ਹਾਲੇਲੂਇਆ। ਬਹੁਤ ਵਾਰ ਪਰਮੇਸ਼ਵਰ ਕੁਝ ਲੋਕਾਂ ਨੂੰ ਸਾਡੇ ਨਾਲ ਰੱਖਦਾ ਹੈ, ਸਾਡੇ ਨੇੜੇ ਰੱਖਦਾ ਹੈ, ਲੇਕਿਨ ਅਸੀਂ ਦੂਰ ਵਾਲੇ ਲੋਕਾਂ ਨੂੰ ਦੇਖਣ ਦੇ ਚੱਕਰ 'ਚ ਲਾਗੇ ਵਾਲੇ ਨੂੰ ਅਸੀਂ ਭੁੱਲ ਜਾਂਦੇ ਹਾਂ ਔਰ ਇਗਨੋਰ ਕਰ ਦਿੰਦੇ ਹਾਂ ਔਰ ਗਵਾ ਬੈਠਦੇ ਹਾਂ। ਹਾਲੇਲੂਇਆ। ਬੈਠੋ, ਸੋਚੋ ਔਰ ਜਾਂਚੋ ਕਿ 23 ਦੇ ਵਿੱਚ ਮੈਂ ਕੀ ਕੀ ਗਵਾ ਲਿਆ ਹੈ। ਕਿਉਂ ਸੋਚੋ ਔਰ ਉਹਨਾਂ ਨੂੰ ਯਾਦ ਰੱਖੋ ਔਰ ਲਿਖੋ ਤਾਂ ਕਿ 24 ਉਹ ਚੀਜ਼ਾਂ ਨੂੰ ਮੈਂ ਵਾਪਸ ਲੈ ਕੇ ਆ ਸਕਾਂ। ਹਾਲੇਲੂਇਆ। ਨਹੀਂ ਤੇ ਉਹ ਹਾਲ ਹੋਏਗਾ ਕਿ ਜੇਬ ਵਿੱਚ ਛੇਕ ਏ, ਉੱਤੋਂ ਦੀ ਭਰ ਰਹੇ ਹਾਂ, ਥੱਲੇ ਦੀ ਨਿਕਲ ਰਿਹਾ। ਪਾਉਣਾ ਔਰ ਹਾਸਲ ਕਰਨਾ ਸਿਰਫ ਸਾਡਾ ਕੰਮ ਨਹੀਂ ਆ, ਉਹਨਾਂ ਚੀਜ਼ਾਂ ਨੂੰ ਬਣਾ ਕੇ ਰੱਖਣਾ, ਉਹਨਾਂ ਬਰਕਤਾਂ ਨੂੰ ਬਣਾ ਕੇ ਰੱਖਣਾ ਵੀ ਸਾਡਾ ਕੰਮ ਹੈ। ਹਾਲੇਲੂਇਆ। ਤੋ ਬੈਠੋ ਔਰ ਸੋਚੋ ਔਰ ਪ੍ਰੇਅਰਸ ਕਰੋ ਪਰਮੇਸ਼ਰ ਦੇ ਅੱਗੇ ਕਿ ਉਹ ਚੀਜ਼ਾਂ ਮੈਂ ਗਵਾਈਆਂ 2023 ਦੇ ਵਿੱਚ, 2024 ਦੇ ਵਿੱਚ ਉਹਨਾਂ ਨੂੰ ਮੈਂ ਪਾ ਸਕਾਂ ਵਾਪਸ। ਉਹ ਚੀਜ਼ਾਂ ਉੱਤੇ ਮੈਂ ਕੰਮ ਕਰਾਂ ਔਰ ਉਹਨਾਂ ਚੀਜ਼ਾਂ ਨੂੰ ਮੈਂ ਦੁਬਾਰਾ ਤੋਂ ਵੱਡੇ ਬਲੈਸਿੰਗ ਦੇ ਨਾਲ ਔਰ ਅਜੀਬ ਸਾਮਰਥ ਨਾਲ ਵਾਪਸ ਮੈਂ ਉਹਨਾਂ ਬਰਕਤਾਂ ਨੂੰ, ਉਹਨਾਂ ਆਸ਼ੀਸ਼ਾਂ ਨੂੰ, ਉਹਨਾਂ ਲੋਕਾਂ ਨੂੰ, ਪਰਮੇਸ਼ਵਰ ਦੇ ਉਸ ਅਨੁਗ੍ਰਹਿ ਨੂੰ ਹਾਸਲ ਕਰ ਸਕਾਂ। ਆਮੀਨ। ਹਾਲੇਲੂਇਆ।